ਫੁਰਤੀ ਨਾਲ, ਫੁਰਤੀ ਨਾਲ, ਫੁਰਤੀ ਨਾਲ ਖਾਂਦੇ ਜਾਓ ਜੀ। ਜੈ ਬਾਬਾ ਕੀ ਭਾਈ, ਜੈ ਬਾਬਾ ਕੀ, ਜੈ ਬਾਬਾ ਕੀ ਭਾਈ। ਸਾਡੇ ਵੱਡੇ ਵੀਰ ਬਾਬਾ ਜੀ ਦੇ ਲੰਗਰਾਂ ਦੇ ਵਿੱਚ ਆਪਣੇ ਹਿੱਸੇ ਬਾਬਾ ਜੀ ਕਮਾਈਆਂ ਦੀ ਬਰਕਤਾਂ ਪਾਉਣ। ਜੈ ਬਾਬੇ ਦੀ। ਉੱਥੇ ਰੱਖ ਕੇ ਥੋੜੀ ਜਿਹੀ ਆਪਣੇ ਆਪਦਾ ਲੰਗਰ ਛਕ ਕੇ ਆਪਦੀ ਖਾਲੀ ਥਾਲੀ ਭਾਂਡੇ ਜਿੱਥੇ ਧੋਂਦੇ ਪਈ ਉੱਥੇ ਰੱਖੋ। ਆਪਦੀ ਥਾਲੀ ਚੱਕ ਕੇ ਭਾਂਡਿਆਂ ਦੀ ਥਾਂ ਤੇ ਰੱਖ ਕੇ ਆਓ ਜੀ। ਜਿੱਥੇ ਭਾਂਡਿਆਂ ਦੀ ਸੇਵਾ ਚੱਲ ਰਹੀ ਏ, ਥਾਲੀਆਂ ਰੱਖ ਕੇ ਆਓ। ਨੇਕ ਕਮਾਈਆਂ ਦੇ ਵਿੱਚੋਂ ਆਪਣੇ ਹਿੱਸੇ ਵੀ ਪਾ ਸਕਦੇ ਹੋ ਜੀ। ਲੰਗਰ ਸਾਲਾਸਰ ਧਾਮ ਜਾ ਰਿਹਾ ਜੀ। ਇਹ ਨਿੱਕੇ ਨਿੱਕੇ ਬੱਚਿਆਂ ਨੇ ਜੋ ਸੇਵਾ ਕੀਤੀ ਏ, ਇਹ ਸਾਲਾਸਰ ਧਾਮ। ਛੋਟਾ ਜਿਹਾ ਬੱਚਾ ਆਸ਼ੂ ਸੀਪਾ ਲਵਾਈ। ਲੰਗਰ ਛਕ ਕੇ, ਲੰਗਰ ਛਕ ਕੇ ਵੀਰੇ, ਲੰਗਰ ਛਕ ਕੇ। 10 ਮਿੰਟ ਦਾ ਗੈਪ, 10 ਮਿੰਟ ਦੀ ਬ੍ਰੇਕ ਲੱਗੇਗੀ। ਚੱਲਣ ਦੀ ਹੈ, ਲੰਗਰ ਪੱਕਦਾ ਪਿਆ ਜੀ।
ਜੈ ਬਾਬੇ ਦੀ ਜੀ। ਸਾਡੇ ਸੰਘ ਦਾ ਨਾਂ ਜੀ ਜੈ ਬਾਬੇ ਦੀ ਸੰਘ ਹੈ ਸਾਡਾ। ਇਹ ਸਾਡੇ ਹਰ ਸਾਲ ਦੀ ਸਾਲ 7 ਸਾਲ ਹੋ ਗਏ ਜੀ ਬਾਬਾ ਜੀ ਦਾ ਭੰਡਾਰਾ ਚਲਾਉਂਦੇ ਹੋਏ। ਇਹ ਅਨੰਦਪੁਰ ਮਹੱਲਾ DAV high school ਦੇ ਬਿਲਕੁਲ ਸਾਹਮਣੇ ਲੱਗਦਾ ਜੀ।
ਕਿੰਨੇ ਮੈਂਬਰ ਹੈ ਤੁਹਾਡੇ ਮਤਲਬ?
ਸਾਡੇ ਮੈਂਬਰ 8 ਮੈਂਬਰ ਹੈ ਜੀ। ਪਹਿਲਾ ਸਾਡਾ ਮੇਨ ਸੇਵਾਦਾਰ ਜਿਹੜਾ ਆਸ਼ੂ, ਉਸ ਤੋਂ ਬਾਅਦ ਸੂਰਜ ਜੀ, ਉਸ ਤੋਂ ਬਾਅਦ ਸਾਡੇ ਸੀਪਾ ਛੋਟਾ ਮੇਰਾ ਭਾਂਜਾ, ਕਾਸ਼ ਹੋ ਗਿਆ ਜੀ, ਸਾਡਾ ਵੱਡਾ ਭਾਂਜਾ ਕਾਲਾ ਜੀ, ਜਿਨ੍ਹਾਂ ਮੇਨ ਸੇਵਾਦਾਰ ਹੈਗੇ ਨੇ, ਔਰ ਸੂਰਜ, 7-8 ਸੇਵਾਦਾਰ ਨੇ ਜਿਨ੍ਹਾਂ ਦੇ ਮਤਲਬ ਪੂਰੀ ਸੇਵਾ ਕਰਦੇ, ਮੋਟਰਸਾਈਕਲ ਯਾਤਰਾ ਕਰਦੇ ਨੇ ਤੇ ਆਪਦੀ ਸ਼ਰਧਾ ਅਨੁਸਾਰ ਜਿੰਨਾ ਵੀ ਸਰ ਪੁੱਜ ਹੁੰਦਾ ਹੈ, ਇਹ ਲੰਗਰ ਦਾ ਭੰਡਾਰਾ ਕਰਦੇ ਨੇ ਜੀ। ਇਹ ਸੱਤਵਾਂ ਵਿਸ਼ਾਲ ਭੰਡਾਰਾ ਜੀ। 8 ਕੁ ਵਜੇ ਜਾਣਗੇ ਜੀ, ਰਾਤ 8 ਵਜੇ ਇੱਥੋਂ ਰਵਾਨਾ ਹੋ ਜਾਣਗੇ ਜੀ।
ਚੱਲੇਗਾ। ਜਿਹੜੇ ਬੈਠੇ ਨੇ ਸੀਪੇ, ਜਿਹੜੇ ਬੈਠੇ ਨੇ ਉਹਨਾਂ ਨੂੰ ਖਵਾ ਲਓ ਪਹਿਲਾਂ।